ਆਲੂ ਨਾਲੋਂ ਨੋਕਾ ਤੇ ਆ ਗਿਆ ਐਸਾ ਵੀ ਤਾਂ ਗੰਭੀਰ ਬਰਨ ਇਜਰੀਜ਼ ਜਲਣ ਦੇ ਕਰਕੇ ਇੱਕ ਪੇਸ਼ੈਂਟ ਦੇ तकरीबन ਸਾਰੇ ਹੀ ਬਾਡੀ ਦੇ ਅੰਦਰ ਝਿਲ ਗਿਆ ਸ਼ਰੀਰ ਤੇ 70% ਬਰਨ ਇਜਰੀਜ਼ ਜੁਜੇ ਪੇਸ਼ੈਂਟਸ ਦੇ ਵੀ ਹੈਗੀਆਂ ਰਿਵਾਈ ਗੁਰੂ ਤੋਂ ਆਈ ਅਰਦਾਸ ਕਰਦੇ ਹਾਂ ਦੋਨੋਂ ਸਹੀ ਸਲਾਮਤ ਉਹਨਾਂ ਨੂੰ ਜਾਨ ਬਖਸ਼ਿਸ਼ ਹੋਵੇ ਤੇ ਉਹਨਾਂ ਦੀ ਸਿਹਤ ਕਾਮਯਾਬ ਉਸੇ ਸਰਕਾਰ ਤੇ ਡਾਕਟਰ ਸਾਹਿਬਾਨ ਸਾਰੇ ਹਰ ਕਿਸਮ ਦਾ ਉਪਰਾਲਾ ਕਰ ਰਹੇ ਪਾਰਟੀ ਕਨੇ ਉਹਨਾਂ ਦੇ ਜਿਹੜੇ ਪਰਿਵਾਰ ਦੇ ਸਦਸੇ ਨਾਲ ਆਏ ਹੈ ਉਹਨਾਂ ਸਾਰਿਆਂ ਨੂੰ ਹਰ ਕਿਸਮ ਦਾ ਸਹਿਯੋਗ ਪਾਰਟੀ ਸਰਕਾਰ ਤੇ ਸਾਰਾ ਪੰਜਾਬ ਤੇ ਅੱਜ ਮੈਂ ਸਮਝਦਾ ਸਾਰਾ ਦੇਸ਼ ਇਕਜੁੱਟ ਹੈ ਕਿਉਂਕਿ ਇਹ ਲੜਾਈ ਇਕੱਲੇ ਪੰਜਾਬ ਦੀ ਨਹੀਂ ਆ ਸਾਰੇ ਹਿੰਦੁਸਤਾਨ ਦੀ ਲੜਾਈ ਹੈ वैसे तो हिंदुस्तान लड़ाई सारी दुनिया दी लड़ाई लड़ रहा है वो लड़ाई आतंकवाद ਦੇ ਖਿਲਾਫ ਉਹ ਸਾਤਨ आतंकवाद ਦੇ ਖਿਲਾਫ ਜਿਹੜਾ ਘਿਨੋਣਾ ਚਿਹਰਾ ਜਿਹੜਾ ਪੁਲਵਾਮਾ ਦੇ ਅੰਦਰ ਦੇਖਣ ਨੂੰ ਮਿਲਿਆ ਪਹਿਲਗਾਮ ਦੇ ਅੰਦਰ ਦੇਖਣ ਨੂੰ ਮਿਲਿਆ ਪਰ ਪੰਜਾਬ ਇਸ ਦਾ ਪੁੱਤ ਬੋਗੀ ਬਹੁਤ ਅਰਸੇ ਤੋਂ ਰਿਹਾ ਹੈ ਪੰਜਾਬ ਨੇ ਆਪਣੇ ਪਿੰਡੇ ਤੇ ਹੰਡਾਇਆ ਸਾਰੇ ਮਸਲੇ ਨੂੰ হাজারਾਂ ਜਾਨਾਂ ਇਸ ਅਤਨਕਵਾਦ ਦੇ ਅੱਸੀ ਸ਼ਿਕਾਰ ਹੋਏ ਆ ਜੀ ਤੇ ਪੰਜਾਬ ਦੀ ਆ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਦਿੱਤੀ ਹੈ ਵੀ ਆ ਜ਼ਿੰਮੇਵਾਰੀ ਦੇਸ਼ ਦੀ ਸੁਰੱਖਿਆ ਦੀ ਜਦੋਂ ਵੀ ਕਿਤੇ ਲੋਡ ਪੈਂਦੀ ਹੈ ਪੰਜਾਬ ਹਮੇਸ਼ਾ ਸਰਬੀ ਸੂਬਾ ਹੋਣ ਕਾਰਨ ਸਦੀਆਂ ਤੋਂ ਮੁਗਲਾਂ ਤੋਂ ਲੈ ਕੇ ਅੱਜ ਤਾਈਂ ਪੰਜਾਬ ਨੇ ਦੇਸ਼ ਦੀ ਸੁਰੱਖਿਆ ਵਾਸਤੇ ਆਪਣੀ ਜਾਨ ਮਾਲ ਦੀ ਪਰਵਾਹ ਨਾ ਕਰਕੇ ਦੇਸ਼ ਦੀ ਸੁਰੱਖਿਆ ਵਾਸਤੇ ਅੱਗੇ ਅਡਗੋ ਕੇ ਇੱਕ ਦੀਵਾਰ ਵਾਂਗੂ ਇੱਥੇ ਇੱਕ ਐਵਰੇਜ ਪਹਾੜ ਵਾਂਗੂ ਇੱਥੇ ਦੇਸ਼ ਦੀ ਸੁਰੱਖਿਆ ਦੇ ਵਿੱਚ ਇੱਥੇ ਦੁਸ਼ਮਣਾਂ ਨੂੰ ਰੋਕਣ ਦਾ ਕੰਮ ਕੀਤਾ ਹੈ ਉਹਦੇ ਨਾਲ ਹੀ ਮੈਂ ਸਮਝਦਾ ਵੀ ਅੱਜ ਸਾਰੇ ਨੂੰ ਇਸ ਗੱਲ ਦੀ ਖਾਸ ਤੌਰ ਤੇ ਪੰਜਾਬ ਦੇ ਅੰਦਰ ਲੋਕਾਂ ਦੇ ਇਸ ਗੱਲ ਦਾ ਇੱਕ ਬਹੁਤ ਵੱਡਾ ਉਗਾਰਾ ਜਿੱਤੇ ਫਾਇਦੇ ਨਾਲ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਪੰਜਾਬ ਦੇ ਲੋਕ ਖੜੇ ਐ ਉੱਥੇ ਹੀ ਪੂਰੇ ਦੇਸ਼ ਵਾਂਗੂ ਸਾਰੇ ਪੰਜਾਬ ਦੇ ਲੋਕ ਅਮਨ ਸ਼ਾਂਤੀ ਦੀ ਹਮੇਸ਼ਾ ਸਾਡੇ ਦਿਲ ਚ ਕਾਮਨਾ ਰਹਿੰਦੀ ਹੈ ਤੇ ਉਹੀ ਅਮਨ ਸ਼ਾਂਤੀ ਦੀ ਜੋ ਕੱਲ ਖਬਰ ਆਈ ਹੈ ਸੀਜ਼ਫਾਇਰ ਦੀ ਮੈਂ ਸਮਝਦਾ ਸਾਰੇ ਲੋਕਾਂ ਨੇ ਇਸ ਗੱਲ ਦਾ ਸਵਾਗਤ ਕੀਤਾ ਕਿਉਂਕਿ ਜਿਹੜੇ ਅਤੰਕਵਾਦ ਦੇ ਖਿਲਾਫ ਮੂਹਮ ਚੱਕਿਆ ਸੀ ਆ ਬੀੜਾ ਚੱਕਿਆ ਸੀ ਉਹਦਾ ਮੂੰਹ ਤੋੜ ਜਵਾਬ ਹਿੰਦੁਸਤਾਨ ਦੀ ਫੌਜਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨੇਤਰਤਵ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਇੱਕ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦਿੱਤਾ ਹੈ ਪਰ ਜਦੋਂ ਆ ਸੰਦੇਸ਼ ਚੱਲਿਆ ਗਿਆ ਉਹਦੇ ਬਾਅਦ ਅੱਜ ਜਦੋਂ ਲੁੱਧਵੀਰਾਮ ਦੀ ਖਬਰ ਆਈ ਹੈ ਸਾਰਿਆਂ ਨੇ ਸਵਾਗਤ ਵੀ ਕੀਤਾ ਤੇ ਪੰਜਾਬ ਦੇ ਅੰਦਰ ਖਾਸ ਤੌਰ ਤੇ ਇਸੇ ਨੂੰ ਲੈ ਕੇ ਕੱਲ ਸੀਜ਼ਫਾਇਰ ਹੋਣ ਤੋਂ ਪਹਿਲਾਂ ਮਾਨਯੋਗ ਗਵਰਨਰ ਸਾਹਿਬ ਨੇ ਇੱਕ ਮੀਟਿੰਗ ਬੁਲਾਈ ਸੀਗੀ 올 ਪਾਰਟੀ ਮੀਟਿੰਗ ਚੀਫ ਮਿਸਟਰ ਸਾਹਿਬ ਵੀ ਸ਼ਾਮਿਲ ਸੀਗੇ ਬਾਕੀ ਸਾਰੀਆਂ ਪਾਰਟੀਆਂ ਅਕਾਲੀ ਪਾਰਟੀ ਕਾਂਗਰਸ ਸੀਪੀਆਈ ਸੀਪੀਆਮ ਬਹੁਜਨ ਸਮਾਜ ਪਾਰਟੀ ਤੇ ਬੀਜੇ ਬੀਜਪੀ ਕਨੇ ਉਹ ਮਨੁੱਖ ਯੋਧੇ ਚ ਸ਼ਾਮਿਲ ਹੁੰਦਾ ਮੌਕਾ ਮਿਲਿਆ ਤੇ ਸਾਰੇ ਨੇ ਇਸ ਗੱਲ ਦੀ ਇਲਾਗਾ ਵੀ ਕੀਤੀ ਵੀ ਜਿਹੜਾ ਇਹ ਤੂ ਵਿਰਾਮ ਹੋਇਆ ਹੈ ਹਿੰਦੁਸਤਾਨ ਦੀ ਸ਼ਰਤਾਂ ਦੇ ਉੱਤੇ ਹਿੰਦੁਸਤਾਨ ਨੇ ਆਪਣੀ ਮਜ਼ਬੂਤੀ ਦਿਖਾ ਕੇ ਉਹਨਾਂ ਨੂੰ ਆਪਣੇ ਗਲਤੀ ਦਾ ਅਹਿਸਾਸ ਪਾਕਿਸਤਾਨ ਨੂੰ ਹੋਇਆ ਵੀ ਹੈ ਤੇ ਮੈਂ ਸਮਝਦਾ ਅਗਰ ਨਹੀਂ ਹੋਇਆ ਤਾਂ ਉਹਦੇ ਵਾਸਤੇ ਵੀ ਹਿੰਦੁਸਤਾਨ ਨੇ ਆਪਣੀ ਮਜ਼ਬੂਤੀ ਬਿਲਕੁਲ ਦਿਖਾਈ ਨਹੀਂ ਹੈ ਤੇ ਉਹਦੀ ਸ਼ਮਤਾ ਵੀ ਦਿਖਾਈ ਹੈ ਵੀ ਅਸੀਂ ਆਪਣੇ ਰਿਜ਼ਮ ਨੂੰ ਕਿਸੇ ਹੱਦ ਤਾਈ ਬਿਲਕੁਲ ਉਹਨੂੰ ਟੋਲਰੇਟ ਨਹੀਂ ਕਰਾਂਗੇ ਤੇ ਉਹਦਾ ਬੜੀ ਭਾਰੀ ਕੀਮਤ ਉਹਨੂੰ ਚੁਕਾਣੀ ਪਊਗੀ ਇੱਕੋਥੇ ਬੀਜੇਪੀ ਕੰਮਿਓ ਮੈਸੇਜ ਜਾਵ ਰੱਖਿਆ ਸੀਗਾ ਕਿਉਂਕਿ ਜਿੱਥੇ ਲੜਾਈ ਦੇ ਅੰਦਰ ਪੰਜਾਬ ਦੇ ਜਾਨ ਮਾਲ ਦਾ ਨੁਕਸਾਨ ਤੇ ਸਾਡੇ ਬਹਾਦਰ ਸੈਨਿਕ ਆਪਣੇ ਜਾਨ ਕੁਰਬਾਨ ਕਰਦੇ ਉੱਥੇ ਲੋਕਿਆ ਲੁਧਿਆਣੇ ਦੇ ਇੱਥੇ ਜ਼ਮੀਨ ਤੇ ਖੜੇ ਆ ਸਾਡੇ ਸੰਪਤੋਂ ਵੱਡਾ ਜਿਹੜਾ ਨੁਕਸਾਨ ਹੁੰਦਾ ਸਾਡੀ ਇੰਡਸਟਰੀ ਨੂੰ ਸਾਡੇ ਇਕਨੋਮੀ ਨੂੰ ਜਿਹੜਾ ਨੁਕਸਾਨ ਹੁੰਦਾ ਉਹਦੇ ਪਾਸੇ ਕਿਸੇ ਨੇ ਧਿਆਨ ਨਹੀਂ ਦਿੱਤਾ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਉਸ ਪ੍ਰਪੋਜ਼ਲ ਦਾ ਜਿਹੜਾ ਬੀਜੇਪੀ ਪੰਜਾਬ ਕੰਨੇ ਉਹ ਮੋਕੇ ਮੀਟਿੰਗ ਤੇ ਅੰਦਰ ਰੱਖਿਆ ਉਹਦੇ ਵਾਸਤੇ ਮਾਨਯੋਗ ਮੁੱਖ ਮੰਤਰੀ ਭਗਵੰਦ ਮਾਨ ਜੀ ਨੇ ਵੀ ਹੰਗਾਰਾ ਦਿੱਤਾ ਤੇ ਖਾਸ ਤੌਰ ਤੇ ਮੈਂ ਆਭਾਰੀ ਆ ਪੰਜਾਬ ਦੇ ਗਵਰਨਰ ਕਟਾਰੀਆ ਜੀ ਦਾ ਜਿਨ੍ਹਾਂ ਨੇ ਇਸ ਗੱਲ ਨੂੰ ਬਿਲਕੁਲ ਨਾ ਸਿਰਫ ਇਸ ਗੱਲ ਨੂੰ ਸਹਿਕਾਰ ਕੀਤਾ ਬਲਕਿ ਉਹਨਾਂ ਨੇ ਉਂਗਾਰਾ ਵੀ ਦਿੱਤਾ ਹੈ ਵੀ ਆ ਜਿਹੜੀ ਪ੍ਰਪੋਜ਼ਲ ਹੈ ਭਾਜਪਾ ਪੰਜਾਬ ਦੀ ਉਹਨੂੰ ਅਸੀਂ ਲੈ ਕੇ ਪ੍ਰਧਾਨ ਮੰਤਰੀ ਤਾਈਂ ਜਾਵਾਂਗੇ ਸੈਂਟਰਲ ਗਵਰਨਮੈਂਟ ਕੋਲ ਵੀ ਲੈ ਕੇ ਜਾਵਾਂਗੇ ਉਹ ਸੀ ਵੀ ਸਾਨੂੰ ਇੰਡਸਟਰੀ ਨੂੰ ਹੋਣ ਵਾਲਾ ਨੁਕਸਾਨ ਅੱਜ ਵੀ ਨਹੀਂ ਸਦੀਆਂ ਤੋਂ ਜਦੋਂ ਤਾਈਂ ਅਸੀਂ ਪੰਜਾਬ ਹਮੇਸ਼ਾ ਚਾਹ ਪੈਠ ਦੀ ਲੜਾਈ ਹੈ ਚਾਹ 71 ਦੀ ਲੜਾਈ ਹੈ ਚਾਹ ਟੈਰੋਰਿਜ਼ਮ ਦੇ ਦਿਨ ਸੀਗੇ ਚਾਹ ਬਾਦਚੇ ਕਾਰਜਿਲ ਦੇ ਦੌਰਾਨ ਜਿਹੜੇ ਟੈਨਸ਼ਨ ਵਧੀ ਹੈ ਉਹਦਾ ਡਾਇਰੈਕਟ ਇੰਪੈਕਟ ਸਾਡੀ ਇਕਨੋਮੀ ਤੇ ਪੈਂਦਾ ਸਾਡੀ ਇੰਡਸਟਰੀ ਤੇ ਪੈਂਦਾ ਹੈ ਲੋਕਾਂ ਦੇ ਵਪਾਰ ਤੇ ਪੈਂਦਾ ਹੈ ਤੇ ਪੰਜਾਬ ਨੂੰ ਇੱਕ ਇਕਨੋਮਿਕ ਪੈਕੇਜ ਜਿਹੜਾ ਹੈ ਉਹਦੇ ਵਾਸਤੇ ਬੀਜੇਪੀ ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ ਪੰਜਾਬ ਬੀਜੇਪੀ ਇਸ ਗੱਲ ਨੂੰ ਪੂਰੇ ਹੁਗਾਰੇ ਨਾਲ ਅਸੀਂ ਉੱਥੇ ਜਾ ਕੇ ਇਸ ਗੱਲ ਨੂੰ ਚੱਕਾਂਗੇ ਕਿ ਪੰਜਾਬ ਨੂੰ ਇੱਕ ਸਪੈਸ਼ਲ ਇਕਨੋਮਿਕ ਪੈਕੇਜ ਦਿੱਤਾ ਜਾਵੇ ਜਿਹਦੇ ਵਿੱਚ ਰਿਸਕ ਬੈਨੀਫਿਟਸ ਫਾਈਨੈਂਸ਼ੀਅਲ ਬੈਨੀਫਿਟਸ ਹੈ ਸਾਡੇ ਕਿਸਾਨ ਪਰ ਹੈ ਸਾਡੇ ਮਜ਼ਦੂਰ ਹੈ ਇਹ ਵਪਾਰ ਹੈ ਤੇ ਇੰਡਸਟਰੀ ਹੈ ਉਹਦੇ ਵਾਸਤੇ ਦਿੱਤਾ ਜਾਵੇ ਤੇ ਮਨ ਨੂੰ ਹੈ ਜੀ ਮੈਂ ਵਧਾਈ ਵੀ ਦੇਣਾ ਚਾਹੂੰਗਾ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਗਵਰਨਰ ਸਾਹਿਬ ਦਾ ਜਿਨ੍ਹਾਂ ਨੇ ਹੰਗਾਰਾ ਦਿੱਤਾ ਆਨ ਵਾਲੇ ਦਿਨਾਂ ਦੇ ਵਿੱਚ ਜਦੋਂ ਆ ਹਾਲਾਤ ਹੈ ਜੇ ਹੋਰ ਸੁਧਰ ਜਾਂਦੇ ਕਿਉਂਕਿ ਅਜੇ ਤਾਂ ਰੀਸੈਂਟਲੀ ਸੀਸਫਾਇਰ ਅਨਾਉਂਸ ਹੋਈ ਹੈ ਕੱਲ ਰਾਤ ਨੂੰ ਵੀ ਉਹਦੀ ਵਾਇਲੇਸ਼ਨ ਹੋਈ ਹੈ ਪਰ ਮੁੰਲਾ ਦਾ ਸਮਾਜ ਦੇ ਲੱਗਦੇ ਸਾਰਾ ਪਾਕਿਸਤਾਨ ਨੂੰ ਇਸ ਗੱਲ ਦਾ ਪੂਰਾ ਇੱਕ ਅਕਰ ਚਾਨਣਾ ਹੋ ਗਿਆ ਕਿ ਹਿੰਦੁਸਤਾਨ ਨੇ ਟੈਰਰਿਜ਼ਮ ਨੂੰ ਬਖਸ਼ਣਾ ਨਹੀਂ ਉਹਦੇ ਬਾਅਦ ਅੱਜ ਜਦੋਂ ਹਾਲਾਤ ਸੁਧਰ ਜਾਂਦੇ ਆ ਉਹਦੇ ਬਾਅਦ ਗਵਰਨਰ ਸਾਹਿਬ ਕੋਲ ਜਾ ਕੇ ਅਸੀਂ ਬੀਜੇਪੀ ਦੇ ਸਾਰੇ ਸਾਥੀ ਇਕੱਠੇ ਹੋ ਕੇ ਉਹਨਾਂ ਨੂੰ ਇਹਦੀ ਅੱਗੇ ਰੂਪਰੇਖਾ ਵੀ ਤਿਆਰ ਕਰਾਂਗੇ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਜਿਸ ਤਰ੍ਹਾਂ ਕੱਲ ਸਾਰੀ ਪਾਰਟੀਆਂ ਇਕੱਠੀਆਂ ਹੋਈਆਂ ਸੀਗੀਆਂ ਇਸ ਕਿਸਮ ਦਾ ਇੱਕ ਸਾਰਾ ਨੇ ਇੱਕਜੁਟਤਾ ਦਿਖਾਈ ਹੈ ਉਸ ਇੱਕਜੁਟਤਾ ਨੂੰ ਲੈ ਕੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਜੀ ਕੋਲ ਜਾਈਏ ਇਹ ਪੰਜਾਬ ਦੇ ਵਾਸਤੇ ਇਹਨਾਂ ਹਾਲਾਤਾਂ ਦੇ ਵਿੱਚ ਕਿਉਂਕਿ ਪੰਜਾਬ ਹਮੇਸ਼ਾ ਖੁੱਤ ਭੋਗੀ ਰਿਹਾ ਹੈ ਪੰਜਾਬ ਨੇ ਹਰੇਕ ਪੱਖੋਂ ਕੀਮਤ ਬਹੁਤ ਕੀਮਤਾਂ ਚੁਕਾਈਆਂ ਸਾਨੂੰ ਪੰਜਾਬੀਆਂ ਨੂੰ ਮਾਣ ਵੀ ਹੈ ਦੇਖੋ ਸਾਨੂੰ ਜਿਹੜਾ ਮਾਣ ਹੈ ਵੀ ਅਸੀਂ ਦੇਸ਼ ਦੀ ਵਾਸਤੇ ਕਿਤੇ ਕੰਮ ਆਨੇ ਕੁਰਬਾਨੀ ਦੇਣ ਤੋਂ ਪੰਜਾਬੀ ਕਦੇ ਪਿੱਛੇ ਨਹੀਂ ਹਟਦਾ ਪਰ ਸਾਡੇ ਉਹਨਾਂ ਕੁਰਬਾਨੀਆਂ ਨੂੰ ਮੱਦੇਨਜ਼ਰ ਰੱਖ ਕੇ ਸਾਡੇ ਹੋਣ ਵਾਲੇ ਨੁਕਸਾਨ ਨੂੰ ਮੱਦੇਨਜ਼ਰ ਰੱਖ ਕੇ ਆ ਇੱਕ ਸਮੇਂ ਦੀ ਪੁਕਾਰ ਹੈ ਸਾਡਾ ਮੈਂ ਸਮਝਦਾ ਜਦ ਹੱਕ ਹੈ ਜਿਹੜਾ ਪੰਜਾਬੀਆਂ ਨੇ ਆਪਣੇ ਖੂਨ ਪਸੀਨੇ ਨਾਲ ਆਹ ਕਮਾਇਆ ਹੈ ਉਸ ਨੂੰ ਨਜ਼ਰ ਰੱਖਤੇ ਪੰਜਾਬ ਨੂੰ ਇੱਕ ਫਾਈਨੈਂਸ਼ੀਅਲ ਪੈਕੇਜ ਕਿਸ ਕਿਸਮ ਦਾ ਚਾਹੇ ਜੰਮੂ ਨੂੰ ਦੇ ਰੱਖਿਆ ਚਾਹੇ ਪਹਿਲਾਂ ਹਿਮਾਚਲ ਨੂੰ ਦੇ ਰੱਖਿਆ ਸੀਗਾ ਇਸ ਕਿਸਮ ਦਾ ਪੈਕੇਜ ਦਿੱਤਾ ਜਾਵੇ ਤਾਂ ਕਿ ਪੰਜਾਬੀ ਹੋਰ ਹੌਸਲੇ ਨਾਲ ਐਸੀ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰਹਿ ਕੇ ਪੰਜਾਬ ਦੀ ਬਿਹਤਰੀ ਕਰ ਸਕੀਏ ਧੰਨਵਾਦ ਜੀ ਜਿੰਦਾਬਾਦ ਸਾਬ ਪਲੀਜ਼ ਪਲੀਜ਼ ਸਾਬ ਆਤਕਵਾਦ ਦੇ ਖਿਲਾਫ ਲੜਾਈ ਜਾਰੀ ਰਹੇਗੀ ਜੇ ਅਗਰ ਹਮਲਾ ਤੇ ਜਵਾਬ ਨੂੰ ਕੋਈ ਜਵਾਬ ਦਿੱਤਾ ਜਾਵੇ ਬਿਲਕੁਲ ਸਾਹਿਬ ਆ ਦੇਖੋ ਬਹੁਤ ਹੀ ਸਹੀ ਤੁਹਾਡਾ ਸਵਾਲ ਹੈ ਹਿੰਦੁਸਤਾਨ ਹਮੇਸ਼ਾ ਅਸੀਂ ਸ਼ਾਂਤੀ ਚਾਹੁੰਦੇ ਹਾਂ ਹਿੰਦੁਸਤਾਨ ਸ਼ਾਂਤੀ ਦਾ ਪੁਜਾਰੀ ਹੈ ਅਮਨ ਸ਼ਾਂਤੀ ਦੇ ਪੁਜਾਰੀ ਹੈ ਅਸੀਂ ਪਰੰਤੂ ਇਹਦਾ ਮਤਲਬ ਹੈ ਸਾਡੀ ਅਮਨ ਸ਼ਾਂਤੀ ਦੇ ਪੁਜਾਰੀ ਹੋਣ ਨੂੰ ਕੋਈ ਕਮਜ਼ੋਰੀ ਨਾ ਸਮਝ ਲਵੇ ਜਿਹੜੀ ਗੁਸਤਾਖੀ ਪਾਕਿਸਤਾਨ ਦੇਰ ਸਵੇਰ ਕਰਦਾ ਰਿਹਾ ਉਹਦੇ ਵਾਸਤੇ ਨਿਰਮਲ ਨੇ ਆ ਤਾਂ ਇੱਕ ਜਿਹੜਾ ਹੈ ਉਹਨਾਂ ਨੂੰ ਫੌਰੀ ਤੌਰ ਤੇ ਕੀਤਾ ਗਿਆ ਪਰ ਆ ਜਿਹੜੀ ਲੜਾਈ ਹੈ ਬਹੁਤ ਲੰਬੀ ਲੜਾਈ ਹੈ। ਥਿਸ ਇਜ਼ ਉਹਨਾਂ ਦੀ ਦਾ ਬਿਗਨਿੰਗ ਆ ਤੇ ਸ਼ੁਰੂਆਤ ਹੈ ਸਭ। ਇਸ ਕਹਿੰਦੇ ਨਾ ਸੱਪ ਦੇ ਜਿਹੜੇ ਦੰਦ ਤੋੜਨੇ ਪੈਣਗੇ ਸਾਬ ਸਾਡਾ ਪਾਕਿਸਤਾਨ ਦੇ ਲੋਕਾਂ ਨਾਲ ਕੋਈ ਝਗੜਾ ਨਹੀਂ। ਸਾਡੇ ਜਿਹੜੇ ਹੈ ਪਾਕਿਸਤਾਨ ਦੇ ਲੋਕਾਂ ਨਾਲ ਆ ਹਿੰਦੁਸਤਾਨ ਦੇ ਲੋਕਾਂ ਦੇ ਅੰਦਰ ਪੀਪਲ ਟੂ ਪੀਪਲ ਕੰਟੈਕਟ ਜਿਹੜਾ ਹੈ ਬਹੁਤ ਸੁਖਾਵਾਂ ਹੈ। ਸੁਖਾਵਾਂ ਰਹਿੰਦਾ 쿠ਰਤਾਰਪੁਰ ਸਾਹਿਬ ਦਾ ਮੰਗਸ ਗੱਲ ਦਾ ਸਬੂਤ ਹੈ। ਸਾਡੇ ਯਾਤਰੀ ਜਾਂਦੇ ਆ ਤੇ ਮਟਾਟੇ ਕਲਸ਼ਦਾ ਨਾਲ ਜਾਕ ਜਾਂਦੇ ਸਾਰੇ ਆਪਸ ਵਿੱਚ ਬਹੁਤ ਥੋੜਾ ਸਤਕਾਰ ਵੀ ਹੁੰਦਾ ਪਰ ਉੱਥੇ ਜਿਹੜੇ ਗਲਤ ਐਲੀਮੈਂਟ ਬੈਠੇ ਜਿਹੜੇ ਜਿਹਦੀ ਕਿਸੇ ਦੀ ਸੋਚ ਦੇ ਲੋਕ ਬੈਠੇ ਐ ਸਾਡੀ ਲੜਾਈ ਉਹ ਸੋਚ ਦੇ ਨਾਲ ਐ ਉਹਨਾਂ ਦੀ ਮਜਬੂਰੀ ਆਰਮੀ ਨੇ ਆਪਣੇ ਆਪ ਨੂੰ ਜਸਟੀਫਾਈ ਕਰਨ ਵਾਸਤੇ ਆਪਣਾ ਕਾਰਨ ਦੇਣ ਵਾਸਤੇ ਵੀ ਅਸੀਂ ਜਿਹੜਾ ਪਾਕਿਸਤਾਨ ਨੂੰ ਇਹਨਾਂ ਸਾਲਾਂ ਤੋਂ ਉੱਟੀ ਜਾ ਰਹੇ ਆ ਉਹ ਕੋਈ ਨਾ ਕੋਈ ਚਿੰਗਾਰੀ ਉਲਾਂਦੇ ਰਹਿੰਦੇ ਐ ਇਹਦੇ ਵਾਸਤੇ ਮੇਰਾ ਮੰਨ ਐ ਵੀ ਆਹ ਜਿਹੜੀ ਲੜਾਈ ਐ ਇਹਦੀ ਸਿਰਫ ਸ਼ੁਰੂਆਤ ਐ ਆ ਜਿਹੜਾ ਹੈ ਉਹਨਾਂ ਚੋਂ ਕੱਢਣਾ ਪਊਗਾ ਇੱਕ ਦਿਨ ਚ ਨਹੀਂ ਹੋਣਾ ਨਾ ਹੀ ਇਹਦੇ ਵਾਸਤੇ ਮੈਂ ਸਮਝਦਾ ਜਿਸ ਤਰ੍ਹਾਂ ਇੱਕ ਫਰੇਜ਼ ਹੈ ਵਾਰ ਬਾਈ ਅਦਰ ਮੀਨਸ ਜਿਹੜੀ ਪਾਸ਼ਾ ਜਿਹੜੇ ਸਮਝਦੇ ਆ ਕਹਿੰਦੇ ਨੇ ਲਾਟੋ ਕੇ ਬੂਤ ਬਾਤੋਂ ਸੇ ਨਹੀਂ ਮੰਨਤੇ ਤੇ ਉਹ ਲੈਂਗੁਏਜੇ ਸਮਝਾਉਣ ਦਾ ਕੰਮ ਵੀ ਮੈਂ ਸਮਝਦਾ ਵੀ ਸਾਡੀ ਸਰਕਾਰ ਨੇ ਸਾਡੀ ਫੌਜਾਂ ਨੇ ਕਰਕੇ ਦਿਖਾਇਆ ਹੈ ਬਾਕੀ ਜਿਹੜੀ ਲੈਂਗੁਏਜ ਹੈ ਉਹ ਵੀ ਸਾਨੂੰ ਸਮਝਾਣੀ ਆਂਦੀ ਹੈ ਇੱਕ ਗੱਲ ਜਿਹੜੀ ਮੈਂ ਸੋਚਦਾ ਮੇਰੀ ਆਪਣੀ ਨਿੱਜੀ ਜਿਹੜੀ ਵਿਚਾਰ ਹੈ ਜਬਾ ਉਹਨਾਂ ਨੇ ਤਿਆਗ ਤਨਾ ਕਿਹਾ ਸੀਗਾ ਵੀ ਹਿੰਦੁਸਤਾਨ ਨੂੰ ਵੀ ਵਿਲ ਬਲੀਡ ਇੰਡੀਆ ਬਾਏ 1000 ਕੱਟਸ ਮੈਂ ਸਮਝਦਾ ਹਾਂ ਕਿ ਸਰਕਾਰ ਨੂੰ ਇਸ ਪਾਸੇ ਉਹ ਗੌਰ ਕਰਨਾ ਚਾਹੀਦਾ ਹੈ ਕਿ ਵਾਈ ਨਾਟ ਬਲੀਡ ਪਾਕਿਸਤਾਨ ਬਾਏ 1001 ਕੱਟਸ ਆਪਾਂ ਇੱਕ ਹਜ਼ਾਰ ਤੋਂ ਇੱਕ ਉਸ ਕਿਸਮ ਦੇ ਜਿਹੜੇ ਹਨ ਇਹਨਾਂ ਨੇ ਸਾਡੇ ਨਾਲ ਕੀਤਾ ਉਸ ਕਿਸਮ ਦਾ ਕਿਉਂਕਿ ਪਾਕਿਸਤਾਨ ਦੇ ਲੋਕਾਂ ਨੂੰ ਜਦੋਂ ਅਹਿਸਾਸ ਹੋਊਗਾ ਇਹ ਜਿਹੜੀ ਪਾਕਿਸਤਾਨ ਦੀ ਲੀਡਰਸ਼ਿਪ ਹੈ ਪਾਕਿਸਤਾਨ ਦੀ ਫੌਜ ਦੇ ਹੁਕਮਰਾਨ ਹੈ ਉਹ ਪੰਜਾਬ ਪਾਕਿਸਤਾਨ ਦੇ ਲੋਕਾਂ ਨੂੰ ਬੇਕੂਫ ਬਣਾ ਕੇ ਆਪਣੇ ਜੇਬਾ ਭਰ ਰਹੇ ਹੈ ਉਹ ਆਪਣੇ ਆਪ ਤੇ ਉਹਨਾਂ ਸਰਕਾਰਾਂ ਤੇ ਉਹ ਸੈਨਾ ਨੂੰ ਮਜਬੂਰ ਕਰਨਗੇ ਕਿ ਹਿੰਦੁਸਤਾਨ ਇੱਕ ਬਹੁਤ ਹੀ ਅੱਛਾ ਪੜੋਸੀ ਹੋ ਸਕਦਾ ਹੈ ਬਹੁਤ ਹੀ ਅੱਛਾ ਡਿਵੈਲਪਮੈਂਟ ਦਾ ਪਾਰਟਨਰ ਹੋ ਸਕਦਾ ਹੈ ਪਰ ਜੇ ਸਾਡੇ ਨਾਲ ਪੰਡਾ ਲਾਓਗੇ ਤਾਂ ਹਿੰਦੁਸਤਾਨ ਬਹੁਤ ਹੀ ਮਸੌਦਾ ਪੜਾ ਦੁਸ਼ਮਣ ਵੀ ਹੋ ਸਕਦਾ ਹੈ ਇਹ ਸੰਗ ਅਸੀਂ ਸਬੂਤ ਕਰਕੇ ਦਿਖਾ ਦਾਂਗੇ ਕਦਰ ਸੀ ਅਮਨ ਸ਼ਾਂਤੀ ਚਾਹਾਂਗੇ ਅਸੀਂ ਵੀ ਤਰੱਕੀ ਕਰੀਏ ਪਾਕਿਸਤਾਨ ਦੇ ਲੋਕ ਵੀ ਜਿਹੜੇ ਅੱਜ ਭੁਖ ਮਰੀ ਚੇ ਕਿਉਂਕਿ ਲੜਾਈ ਚ ਉਹਨਾਂ ਦਾ ਜਾਣਾਂ ਕੁਝ ਨਹੀਂ ਕਹਿੰਦੇ ਗੰਦਾਰ ਦਾ ਤਾਂ ਉਹਨਾਂ ਕੋਲ ਬੈਠੇ ਮਨ ਕੇ ਖਾਂਦੇ ਆ ਸਭ ਉਹਨਾਂ ਨੇ ਡਰੋਨ ਵੀ ਮੰਗ ਕੇ ਲੈ ਕੇ ਆਏ ਕੋ ਟਰੱਕੀ ਤੋਂ ਮੰਗ ਕੇ ਲੈ ਕੇ ਚైనా ਤੋਂ ਲੈ ਕੇ ਗਾਣੇ ਵੀ ਮੰਗ ਕੇ ਖਾਂਦੇ ਆ ਇਸ ਕਰਕੇ ਅਸੀਂ ਚਾਹਦੇ ਆ ਇਹ ਸਾਡੇ ਚਾਰ ਡੋਕੇ ਉੱਤਰ ਗਏ ਹੈ ਉਹਨਾਂ ਦੀ ਵੀ ਅਮਰ ਸ਼ਾਂਤੀ ਹੋਵੇ ਕਰੋਨਾ ਨੂੰ ਆ ਸਦਭੂਦੀ ਦਿਵਾਨ ਵਾਸਤੇ ਅੱਖਾਂ ਖੋਲਣ ਵਾਸਤੇ ਤਾਂ ਕਿ ਉਹ ਆਪਣੀ ਸਰਕਾਰ ਤੇ ਲੀਡਰਾਂ ਨੂੰ ਮਜਬੂਰ ਕਰ ਸਕਣ ਮੈਂ ਸਮਝਦਾ ਹਾਂ ਕਿ ਬਹੁਤ ਕੁਝ ਕੰਮ ਕਰਨ ਦੀ ਸਰਕਾਰ ਨੂੰ ਲੋੜ ਹੈ ਆ ਫੌਜ ਨਾਲ ਨਹੀਂ ਹੋਣਾ ਆ ਤਾਂ ਦਿਮਾਗ ਨਾਲ ਚਾਹੀਏ ਡਿਪਲੋਮੈਟਿਕ ਮੀਨਸ ਬਿਕਾਉਜ਼ ਦੈਟਸ ਆਲਸੋ ਅ ਵੇ ਰੇ ਆਫ ਵਾਰ ਲੜਾਈ ਦਾ ਵੀ ਤਰੀਕਾ ਡਿਪਲੋਮੈਟਿਕ ਤਰੀਕੇ ਨਾਲ ਇਕਨੋਮਿਕ ਤਰੀਕੇ ਨਾਲ ਓਟਰ 1 ਕਿਲੋਨ ਮੰਗ ਕੇ ਫਿਰਦੇ ਸੇ ਲੋਕਾਂ ਲੋਕੇ ਦੇ IMF ਤੋਂ ਸਾਨੂੰ 1.3 ਬਿਲੀਅਨ ਦਾ ਲੋਨ ਮਿਲ ਗਿਆ ਜਿਸਨ ਬਣਾ ਰਹੇ ਐਥੇ ਬਿਲੀਅਨਾਂ ਦੀ ਟਰਲਿੰਗ ਦੀ ਗਿਣਤੀ ਨਹੀਂ ਹੋ ਰਹੀ ਇਸ ਕਰਕੇ ਉਹਨਾਂ ਨੂੰ ਉਹ ਸਬਕ ਸਿਖਾਣ ਦੀ ਲੋੜ ਹੈ ਉਹ ਸਮਾਂ ਬਸ ਸਮਾਂ ਸਿਖਾਉਂਦੇ ਰਹਿਣਾ ਪਊਗਾ ਕਿਉਂਕਿ ਦੇਖਿਆ ਵੀ ਟੈਰਰਿਜ਼ਮ ਇੱਕ ਦਿਨ ਤੇ ਖਤਮ ਹੋ ਜਾਂਦਾ ਤੁਸੀਂ ਇਜ਼ਰਾਈਲ ਦਾ ਦੇਖ ਲਓ ਜਿਹੜੇ ਹਮਾਸ ਦੇ ਨਾਲ ਲੜਾਈ ਲੜ ਰਹੇ ਐ ਇਸ ਕਰਕੇ ਆ ਜਿਹੜੀ ਹੈ ਅੱਜ ਸੀਜ਼ਫਾਇਰ ਹੈ ਅਸੀਂ ਇਹਦਾ ਸਵਾਗਤ ਕਰਦੇ ਆਂ ਅਮਨ ਸ਼ਾਂਤੀ ਦੇ ਅਸੀਂ ਪੁਜਾਰੀ ਆ ਪਰ ਅਸੀਂ ਇੱਕ ਮੈਂ ਹੋਰ ਕਹਿਣਾ ਚਾਹਾਂਗਾ ਕਿ ਤਕੜੇ ਬੰਦੇ ਨੂੰ ਤਕੜਾ ਬੰਦਾ ਸ਼ਾਂਤੀ ਵਾਸਤੇ ਵੀ ਖੜਾ ਹੋਣਾ ਬਹੁਤ ਜ਼ਰੂਰੀ ਹੈ ਇਕਨੋਮਿਕ ਸਟਰੈਂਥ ਇਜ਼ ਅਲੋਂਗ ਵਿਦ ਆਰ ਮਿਲਟਰੀ ਸਟਰੈਂਥ ਇਜ਼ ਅ ਮਸਟ ਉਹਦੇ ਵਾਸਤੇ ਪੰਜਾਬ ਦਾ ਯੋਗਦਾਨ ਤੇ ਖਾਸ ਤੌਰ ਤੇ ਲੁਧਿਆਣੇ ਦਾ ਯੋਗਦਾਨ ਹੈ ਉਹਨੂੰ ਭੁੱਲ ਨਹੀਂ ਸਕਦੇ ਉਹਨੂੰ ਮੱਦੇਨਜ਼ਰ ਰੱਖ ਕੇ ਜਿਹੜਾ ਮੈਂ ਕੱਲਾ ਪ੍ਰਪੋਜ਼ਲ ਕੀਤੀ ਹੈ ਮੈਂ ਇੱਕ ਵਾਰ ਫਿਰ ਤੋਂ ਮਾਨਯੋਗ ਗਵਰਨਰ ਸਾਹਿਬ ਦਾ ਤੇ ਮੁੱਖ ਮੰਤਰੀ ਦਾ ਤੇ ਬਾਕੀ ਸਾਰੀ ਪਾਰਟੀਆਂ ਦਾ ਚਾਹੇ ਖਾਲੀ ਸੀਗੇ ਚਾਹੇ ਉਹਨਾਂ ਕਾਂਗਰਸ ਦੇ ਵੀ ਸਾਡੇ ਰਮਦੀਪ ਨੰਬਾ ਉਹ ਬੱਠੇ ਸੀਮਾ ਨੇ ਵੀ ਸਵਾਗਤ ਕੀਤਾ ਸੀਪੀਆਈ ਨੇ ਵੀ ਸਵਾਗਤ ਕੀਤਾ ਬੀਐਸਪੀ ਨੇ ਸਵਾਗਤ ਕੀਤਾ ਸਾਰੇ ਇਕੱਠੇ ਹੋ ਕੇ ਅਸੀਂ ਪੰਜਾਬ ਵਾਸਤੇ ਕੋਈ ਨਾ ਕੋਈ ਇਕਨੋਮਿਕ ਪੈਕੇਜ ਲੈ ਕੇ ਆਈਏ ਧੰਨਵਾਦ